ਦੋਸਤੋ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਤੇ ਸਮਾਂ ਚੱਲ ਰਿਹਾ ਸੀ ਸੰਨ ਅਠਾਰਾਂ ਸੌ ਪੰਦਰਾਂ ਦੇ ਆਸ-ਪਾਸ ਦਾ। ਇਸ ਸਮੇਂ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਨਵੀਆਂ ਬੁਲੰਦੀਆਂ ਨੂੰ ਛੋਹ ਰਿਹਾ ਸੀ। ਸ਼ੇਰੇ ਪੰਜਾਬ ਅਤੇ ਖਾਲਸਾ ਰਾਜ ਦੇ ਚਰਚੇ ਯੂਰਪ ਤੱਕ ਪਹੁੰਚ ਗਏ ਸਨ। ਪਰ ਇਸੇ ਸਮੇਂ ਦੌਰਾਨ ਖਾਲਸਾ ਰਾਜ ਵਿੱਚ ਮਾਝੇ ਦੇ ਇਲਾਕੇ ਵਿੱਚ ਇੱਕ ਮਾਨ ਸਿੰਘ ਨਾਮ ਦਾ ਡਾਕੂ ਬੜਾ ਦਿਨਾਂ 'ਚ ਮਸ਼ਹੂਰ ਹੋ ਗਿਆ, ਜਿਹੜਾ ਹਰ ਰਾਤ ਡਾਕੇ ਧਾੜਾਂ ਮਾਰਦਾ ਤੇ ਲੋਕਾਂ ਨੂੰ ਲੁੱਟਦਾ ਤੇ ਦਿਨ ਚੜ੍ਹਦੇ ਹੀ ਸ਼ਿਫਤ ਹੋ ਜਾਂਦਾ। ਥੋੜ੍ਹੇ ਦਿਨਾਂ ਵਿੱਚ ਹੀ ਡਾਕੂ ਮਾਨ ਸਿੰਘ ਨੇ ਡਾਕੇ ਤੇ ਡਾਕਾ ਮਾਰ ਕੇ ਅੱਤ ਕਰਾ ਛੱਡੀ ਸੀ। ਹਰ ਪਾਸੇ ਹਰ ਇਲਾਕੇ ਵਿੱਚ ਬਸ ਉਸੇ ਦੇ ਹੀ ਚਰਚੇ ਸਨ। ਲੋਕ ਡਾਕੂ ਮਾਨ ਸਿੰਘ ਤੋਂ ਖੌਫ ਖਾਣ ਲੱਗੇ ਸਨ। ਡਾਕੂ ਮਾਨ ਸਿੰਘ ਦੇ ਨਾਲ ਉਸਦੇ ਸੱਠ ਕੁ ਸਾਥੀਆਂ ਦਾ ਇੱਕ ਜਥਾ ਹੁੰਦਾ ਸੀ, ਜਿਸ ਨੇ ਲੋਕਾਂ ਦੇ ਸਾਹ ਸੁਕਾਏ ਪਏ ਸਨ। ਅਕਸਰ ਹੀ ਉਸ ਵਕਤ ਪੰਜਾਬ ਦੇ ਲੋਕਾਂ ਨੂੰ ਆਮ ਹੀ ਕਹਿੰਦੇ ਸੁਣਿਆ ਜਾਂਦਾ ਸੀ ਕਿ ਦਿਨੇ ਰਾਜ ਕਾਣੇ ਦਾ ਤੇ ਰਾਤੀ ਰਾਜ ਮਾਹਣੇ ਦਾ। ਭਾਵ ਲੋਕ ਕਹਿੰਦੇ ਸਨ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਦਿਨੇ ਦਿਨੇ ਹੈ, ਰਾਤ ਨੂੰ ਤਾਂ ਰਾਜ ਮਾਨ ਸਿੰਘ ਡਾਕੂ ਦਾ ਹੀ ਹੈ। ਥਾਂ ਥਾਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਮਜ਼ਾਕ ਬਣਾਇਆ ਜਾ ਰਿਹਾ ਸੀ। ਇਹ ਗੱਲ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੰਨੀਂ ਪਈ ਤਾਂ ਰਾਜੇ ਰਣਜੀਤ ਨੇ ਉਸੇ ਵਕਤ ਹੁਕਮ ਕਰ ਦਿੱਤਾ ਕਿ ਹੁਣ ਤਾਂ ਮੈਂ ਵੀ ਮਾਨ ਸਿੰਘ ਨੂੰ ਜਿਉਂਦਾ ਫੜਾਂਗਾ। ਪਰ ਉਧਰ ਡਾਕੂ ਮਾਨ ਸਿੰਘ ਵੀ ਬੜਾ ਚੁਸਤ ਚਲਾਕ ਸੀ। ਥਾਂ ਥਾਂ ਤੇ ਉਸਦੇ ਸੂਹੀਏ ਛੱਡੇ ਹੋਏ ਸਨ ਜੋ ਜਸੂਸੀ ਕਰਦੇ ਸਨ। ਜਿੱਧਰ ਵੀ ਖਾਲਸਾ ਫੌਜ ਉਸ ਨੂੰ ਫੜਨ ਜਾਇਆ ਕਰੇ, ਉਸ ਪਾਸੇ ਤਾਂ ਮਾਨ ਸਿੰਘ ਮੂੰਹ ਨਾ ਕਰੇ, ਪਰ ਦੂਜੇ ਪਾਸੇ ਡਾਕੇ ਮਾਰ-ਮਾਰ ਅਤੇ ਅੱਤ ਕਰਵਾ ਦਿਆ ਕਰੇ। ਅੱਕ ਕੇ ਫਿਰ ਸ਼ੇਰੇ ਪੰਜਾਬ ਨੇ ਸਾਰੇ ਇਲਾਕੇ ਵਿੱਚ ਢੰਡੋਰਾ ਫਿਰਵਾ ਦਿੱਤਾ ਅਤੇ ਇੱਕ ਇਸ਼ਤਿਹਾਰ ਕੱਢਿਆ ਗਿਆ ਕਿ ਡਾਕੂ ਮਾਨ ਸਿੰਘ ਨੂੰ ਜਿਹੜਾ ਵੀ ਜਿਉਂਦਾ ਫੜ ਕੇ ਮੇਰੇ ਸਾਹਮਣੇ ਪੇਸ਼ ਕਰੇਗਾ, ਉਸ ਨੂੰ ਮੈਂ ਦੋ ਪਿੰਡ ਇਨਾਮ ਵਿੱਚ ਦੇਵਾਂਗਾ। ਇਹ ਇਸ਼ਤਿਹਾਰ ਜਦੋਂ ਮਾਨ ਸਿੰਘ ਕੋਲ ਪਹੁੰਚਿਆ ਤਾਂ ਥੋੜ੍ਹੇ ਦਿਨਾਂ ਬਾਅਦ ਮਾਨ ਸਿੰਘ ਵੱਲੋਂ ਵੀ ਇੱਕ ਇਸ਼ਤਿਹਾਰ ਛਪਵਾ ਕੇ ਕਢਾਇਆ ਗਿਆ, ਜਿਸ ਤੇ ਲਿਖਿਆ ਸੀ ਕਿ ਜਿਹੜਾ ਵੀ ਮੈਨੂੰ ਜਿਉਂਦਾ ਫੜੇਗਾ ਜਾਂ ਫਿਰ ਮੈਨੂੰ ਗ੍ਰਿਫਤਾਰ ਕਰੇਗਾ ਤਾਂ ਮੈਂ ਉਸ ਨੂੰ ਇਨਾਮ ਵਿੱਚ ਲਾਹੌਰ ਦਾ ਰਾਜ ਭਾਗ ਦੇਵਾਂਗਾ। ਇਹ ਇਸ਼ਤਿਹਾਰ ਪੜ੍ਹ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਹੋਰ ਜ਼ਿਆਦਾ ਗੁੱਸਾ ਆਇਆ ਕਿ ਇੱਕ ਡਾਕੂ ਦੀ ਇੰਨੀ ਹਿੰਮਤ ਜੋ ਮੇਰੇ ਬਰਾਬਰ ਤੇ ਇਸ਼ਤਿਹਾਰ ਲਗਾਵੇ ਤੇ ਇਨਾਮ ਵਿੱਚ ਮੇਰਾ ਹੀ ਰਾਜ ਭਾਗ ਦਾਅ ਤੇ ਲਾ ਦੇਵੇ। ਇੰਨੇ ਨੂੰ ਖਾਲਸੇ ਰਾਜ ਵਿੱਚ ਖਬਰ ਪਹੁੰਚਦੀ ਹੈ ਕਿ ਡਾਕੂ ਮਾਨ ਸਿੰਘ ਲਾਹੌਰ ਦੇ ਆਲੇ ਦੁਆਲੇ ਤਾਕ ਵਿੱਚ ਫਿਰਦਾ ਹੈ, ਇਹ ਕੋਈ ਨਾ ਕੋਈ ਵੱਡਾ ਕਾਰਾ ਜ਼ਰੂਰ ਕਰੇਗਾ। ਸ਼ੇਰੇ ਪੰਜਾਬ ਨੇ ਆਪਣੇ ਚੋਟੀ ਦੇ ਦਸ ਬਾਰਾਂ ਘੋੜਸਵਾਰ ਲਏ ਤੇ ਰਾਤ ਨੂੰ ਲਾਹੌਰ ਦਰਬਾਰ ਤੋਂ ਬਾਹਰ ਜੰਗਲ ਵੱਲ ਨੂੰ ਚੱਲ ਪਿਆ, ਕਿਉਂਕਿ ਉਹਨਾਂ ਨੂੰ ਪੱਕਾ ਪਤਾ ਸੀ ਕਿ ਡਾਕੂ ਮਾਨ ਸਿੰਘ ਅੱਜ ਜ਼ਰੂਰ ਆਵੇਗਾ। ਕੁਝ ਸਮਾਂ ਬਾਅਦ ਥੋੜ੍ਹੀ ਦੂਰ ਚੰਨ ਦੀ ਚਾਨਣੀ ਦੇ ਵਿੱਚ ਉਹਨਾਂ ਨੂੰ ਸੱਠ ਕੁ ਘੋੜਸਵਾਰਾਂ ਦਾ ਇੱਕ ਜਥਾ ਆਉਂਦਾ ਦਿਸਿਆ, ਜੋ ਕਿ ਡਾਕੂ ਮਾਨ ਸਿੰਘ ਹੀ ਸੀ।
ਡਾਕੂ ਮਾਨ ਸਿੰਘ ਨੇ ਦਸ ਕੁ ਘੋੜਸਵਾਰਾਂ ਦੀ ਟੁਕੜੀ ਨੂੰ ਦੇਖ ਕੇ ਦਬਕਾ ਮਾਰਿਆ, "ਉਹ ਕਿਹੜਾ ਓਏ, ਐਸ ਵੇਲੇ? ਠਹਿਰੋ ਜਰਾ।" ਮਹਾਰਾਜਾ ਰਣਜੀਤ ਸਿੰਘ ਹੋਰੀਂ ਉੱਥੇ ਰੁਕ ਗਏ। ਡਾਕੂ ਮਾਨ ਸਿੰਘ ਨੇ ਸੋਚਿਆ ਕਿ ਇਹ ਵੀ ਕੋਈ ਛੋਟੇ-ਮੋਟੇ ਡਾਕੂਆਂ ਦਾ ਕੋਈ ਗਰੋਹ ਹੋਵੇਗਾ। ਕੋਲੇ ਆਉਣ ਤੇ ਸ਼ੇਰੇ ਪੰਜਾਬ ਗਰਜਿਆ ਕਿ ਤੂੰ ਬਹੁਤੇ ਸਾਥੀਆਂ ਦੀ ਹੈਂਕੜ ਦਿਖਾਉਂਦਾ ਏਂ। ਅੱਗੋਂ ਮਾਨ ਸਿੰਘ ਕਿਹੜਾ ਘੱਟ ਸੀ, ਕਹਿੰਦਾ, ਬੰਦਿਆਂ ਦਾ ਕਾਹਦਾ ਰੋਹਬ ਹੁੰਦਾ, ਜੇ ਤੂੰ ਵੇਖਣਾ ਹੀ ਆ ਤਾਂ ਫਿਰ ਕੱਲੇ ਦੀ ਕੱਲਾ ਆਣ ਕੇ ਹਿੱਕ 'ਚ ਵੱਜ। ਮਹਾਰਾਜਾ ਰਣਜੀਤ ਸਿੰਘ ਮੁਸ਼ਕਰੀ ਹੱਸਿਆ, ਕਿਉਂਕਿ ਉਹ ਇਹੀ ਤਾਂ ਚਾਹੁੰਦਾ ਸੀ। ਫੈਸਲਾ ਹੁੰਦਾ ਹੈ ਕਿ ਦੋਹਾਂ ਪਾਸਿਓਂ ਸਾਥੀ ਬਸ ਖੜ੍ਹ ਕੇ ਘੋਲ ਵੇਖਣਗੇ। ਸ਼ੇਰੇ ਪੰਜਾਬ ਤੇ ਡਾਕੂ ਮਾਨ ਸਿੰਘ ਮੈਦਾਨ ਵਿੱਚ ਕੁੱਦ ਪਏ ਤੇ ਲੱਗ ਪਏ ਫਿਰ ਇੱਕ ਦੂਜੇ ਤੇ ਤਲਵਾਰਾਂ ਦੇ ਵਾਰ ਕਰਨ। ਚੰਨ ਦੀ ਚਾਨਣੀ ਰਾਤ ਵਿੱਚ ਦੋਹਾਂ ਵਿਚਕਾਰ ਬਹੁਤ ਕਰੜਾ ਘਮਸਾਨ ਮੱਚਿਆ, ਪਰ ਅਖੀਰ ਤੇ ਡਾਕੂ ਮਾਨ ਸਿੰਘ ਹੰਭ ਗਿਆ। ਉਹ ਜਦ ਡਿੱਗਦਾ ਢਹਿੰਦਾ ਵਾਰ ਕਰਿਆ ਕਰੇ ਤਾਂ ਅੱਗੋਂ ਮਹਾਰਾਜਾ ਰਣਜੀਤ ਸਿੰਘ ਹੱਸ ਪਿਆ ਕਰੇ। ਡਾਕੂ ਮਾਨ ਸਿੰਘ ਹੋਰ ਤਪ ਗਿਆ ਤੇ ਅੰਨ੍ਹੇਵਾਹ ਵਾਰ ਕਰਨ ਲੱਗਾ। ਜਦ ਮਾਨ ਸਿੰਘ ਨੂੰ ਮਹਾਰਾਜੇ ਨੇ ਘਰਕਦਾ ਵੇਖਿਆ ਤਾਂ ਇੱਕੋ ਦਮ ਝਪਟ ਮਾਰ ਕੇ ਡਾਕੂ ਮਾਨ ਸਿੰਘ ਦੇ ਹੱਥੋਂ ਤਲਵਾਰ ਖੋਹ ਲਈ। ਡਾਕੂ ਮਾਨ ਸਿੰਘ ਨੂੰ ਸ਼ੇਰੇ ਪੰਜਾਬ ਨੇ ਜੱਫਾ ਪਾ ਕੇ ਹੇਠਾਂ ਸੁੱਟ ਲਿਆ ਤੇ ਛਾਤੀ ਤੇ ਚੜ੍ਹ ਕੇ ਬੈਠ ਗਿਆ। ਮਹਾਰਾਜਾ ਕਹਿੰਦਾ ਕਿ ਤੂੰ ਤਾਂ ਇਸ਼ਤਿਹਾਰ ਕਢਵਾਇਆ ਸੀ, ਲਿਆ ਦੇ ਮੈਨੂੰ ਲਾਹੌਰ ਦੀ ਬਾਦਸ਼ਾਹੀ। ਡਾਕੂ ਮਾਨ ਸਿੰਘ ਨੂੰ ਅਜੇ ਤੱਕ ਮਹਾਰਾਜੇ ਦੀ ਪਛਾਣ ਨਹੀਂ ਸੀ ਹੋ ਸਕੀ। ਉਹ ਉਸ ਦੀ ਬਹਾਦਰੀ ਤੇ ਹੱਕਾ ਬੱਕਾ ਰਹਿ ਗਿਆ ਸੀ, ਪਰ ਬਹਾਦਰ ਮਾਨ ਸਿੰਘ ਡਾਕੂ ਵੀ ਬਹੁਤ ਸੀ। ਮਾਨ ਸਿੰਘ ਕਹਿਣ ਲੱਗਾ, ਠੀਕ ਹੈ, ਤੈਨੂੰ ਰਾਜ ਤਾਂ ਦਵਾ ਦਿਆਂਗੇ, ਪਰ ਕਾਣੇ ਦਾ ਰਾਜ ਬੜਾ ਪੱਕਾ ਹੈ, ਐਵੇਂ ਤਾਂ ਲਾਹੌਰ ਨਹੀਂ ਮਿਲਦਾ, ਪਰ ਮੈਨੂੰ ਜੇ ਆਪਣੇ ਬਚਨ ਪੁਗਾਉਣ ਲਈ ਮਰਨਾ ਵੀ ਪਵੇ ਤਾਂ ਤਾਂ ਵੀ ਕੋਈ ਗਮ ਨਹੀਂ। ਚੱਲ ਚੱਲੀਏ ਲਾਹੌਰ ਦੇ ਕਿਲ੍ਹੇ ਵੱਲ ਨੂੰ, ਦੋ ਦੋ ਹੱਥ ਕਰਕੇ ਮਰਨ ਦਾ ਸਵਾਦ ਹੀ ਕੁਝ ਹੋਰ ਹੁੰਦਾ ਹੈ। ਇਕੱਠੇ ਹੋ ਕੇ ਸਾਰੇ ਘੋੜਸਵਾਰ ਹੀ ਲਾਹੌਰ ਵੱਲ ਨੂੰ ਚੱਲ ਪਏ ਤੇ ਕਿਲ੍ਹੇ ਦੇ ਬਾਹਰਲੇ ਪਾਸੇ ਜਾ ਕੇ ਖਲੋ ਗਏ। ਸਾਹਮਣੇ ਸ਼ੇਰੇ ਪੰਜਾਬ ਦੇ ਸੈਨਿਕ ਪਹਿਰੇ ਤੇ ਖੜ੍ਹੇ ਸਨ। ਮਹਾਰਾਜੇ ਨੇ ਕਿਲ੍ਹੇ ਦੇ ਦਰਵਾਜ਼ੇ ਤੇ ਖੜ੍ਹੇ ਪਹਿਰੇਦਾਰ ਨੂੰ ਰਾਤ ਦਾ ਕੋਡਵਰਡ ਦੱਸਿਆ ਤੇ ਉਸ ਪਹਿਰੇਦਾਰ ਨੇ ਦੌੜ ਕੇ ਦਰਵਾਜ਼ਾ ਖੋਲ੍ਹ ਦਿੱਤਾ। ਉਧਰ ਮਾਨ ਸਿੰਘ ਮਨ ਹੀ ਮਨ ਸੋਚਣ ਲੱਗਾ ਕਿ ਇਹ ਤਾਂ ਕੋਈ ਬਾਹਲਾ ਹੀ ਚਾਲਬਾਜ਼ ਬੰਦਾ ਹੈ, ਜਿਸ ਨੇ ਪਹਿਰੇਦਾਰ ਤੋਂ ਕਿਲ੍ਹੇ ਦਾ ਦਰਵਾਜ਼ਾ ਖੁਲ੍ਹਵਾ ਲਿਆ। ਜਦੋਂ ਸਾਰੇ ਕਿਲ੍ਹੇ ਦੇ ਅੰਦਰ ਵੜ ਗਏ ਤਾਂ ਮਾਨ ਸਿੰਘ ਅਜੇ ਕੁਝ ਸਮਝ ਪਾਉਂਦਾ, ਇੰਨੇ ਨੂੰ ਸਿਪਾਹੀਆਂ ਨੇ ਝੱਟ ਹੀ ਮਾਨ ਸਿੰਘ ਨੂੰ ਫੜ ਕੇ ਕੈਦ ਕਰ ਲਿਆ ਤੇ ਸਵੇਰੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਮਹਾਰਾਜੇ ਨੇ ਕਿਹਾ, ਦੇਖ ਮਾਨ ਸਿਆਂ, ਤੇਰਾ ਇਸ਼ਤਿਹਾਰ ਵੀ ਝੂਠਾ ਨਹੀਂ ਹੋਇਆ। ਲਾਹੌਰ ਦਾ ਰਾਜ ਤਾਂ ਮੈਨੂੰ ਮਿਲ ਗਿਆ ਹੈ। ਆ ਵੇਖ, ਮੈਂ ਲਾਹੌਰ ਦੀ ਗੱਦੀ ਤੇ ਬੈਠਾ। ਹੁਣ ਤੂੰ ਦੱਸ, ਤੇਰੀ ਕੀ ਸਲਾਹ ਹੈ? ਜ਼ਿੰਦਗੀ ਐਵੇਂ ਭੰਗ ਦੇ ਭਾਣੇ ਹੀ ਗਵਾਉਣੀ ਹੈ ਜਾਂ ਫਿਰ ਕੌਮ ਜਾਂ ਧਰਮ ਦੇ ਕੰਮ ਆਉਣਾ ਹੈ?
ਕਹਿੰਦੇ ਹਨ ਕਿ ਉਸ ਤੋਂ ਬਾਅਦ ਉਹੀ ਡਾਕੂ ਮਾਨ ਸਿੰਘ ਖਾਲਸਾ ਫੌਜ ਵਿੱਚ ਭਰਤੀ ਹੋ ਗਿਆ। ਬਹਾਦਰ ਤਾਂ ਉਹ ਪਹਿਲਾਂ ਹੀ ਬਹੁਤ ਸੀ। ਸਰਦਾਰ ਹਰੀ ਸਿੰਘ ਨਲੂਏ ਦੀ ਫੌਜੀ ਟੁਕੜੀ ਵਿੱਚ ਰਹਿ ਕੇ ਉਸਨੇ ਜੰਗਾਂ ਲੜੀਆਂ ਤੇ ਅੰਤ ਹਜ਼ਾਰੇ ਦੀ ਲੜਾਈ ਵਿੱਚ ਲੜਦਾ ਹੋਇਆ ਅਤੇ ਸਿੱਖ ਰਾਜ ਦੇ ਸੂਰਜ ਨੂੰ ਬੁਲੰਦ ਕਰਦਾ ਹੋਇਆ ਸ਼ਹੀਦੀਆਂ ਦੇ ਜਾਮ ਪੀ ਗਿਆ। ਕਿਸੇ ਇੱਕ ਛੋਟੇ ਬੱਚੇ ਨੇ ਇੱਕ ਵਾਰ ਇੱਕ ਬਜ਼ੁਰਗ ਬਾਬੇ ਨੂੰ ਪੁੱਛਿਆ ਸੀ ਕਿ ਬਾਬਾ, ਰਣਜੀਤ ਸਿੰਘ ਸੱਚੀ ਇੰਨਾ ਬਹਾਦਰ ਸੀ? ਤਾਂ ਬਾਬਾ ਅੱਖਾਂ ਲਾਲ ਕਰਕੇ ਬੋਲਿਆ ਸੀ ਕਿ ਪੁੱਤਰਾ, ਰਣਜੀਤ ਸਿੰਘ ਸ਼ੇਰਾਂ ਦਾ ਮਹਾਰਾਜਾ ਸੀ, ਕਿਸੇ ਕੁੱਤਿਆਂ ਗਿੱਦੜਾਂ ਦਾ ਨਹੀਂ। ਸੋ ਇਹ ਸਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਤੇ ਖਾਲਸਾ ਰਾਜ ਦੀਆਂ ਗੱਲਾਂ। ਇਹੋ ਜਿਹਾ ਰਾਜ ਅੱਜ ਤੱਕ ਦੁਨੀਆ ਤੇ ਨਾ ਕਦੇ ਹੋਇਆ ਹੈ ਤੇ ਨਾ ਕਦੇ ਹੋਣਾ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।